ਆ ਪਾਣੀ ਹਟਾ ਲਾਈਵ ਕਰ ਤੋ ਲਾਈਵ ਕਰ ਲੈ ਕਹਿੰਦਾ ਤੈਨੂੰ ਮਾਰਤੀ ਛੋਟ ਸੈਂਡ ਕਰਾ ਛੋਟ ਸੈਂਡ ਕਰ ਪਤਨੀ ਪੱਤਾ ਲਗਾਵੀ ਮੈਂ ਤਾਂ ਥੱਲੇ ਕੰਮ ਰੇਤੀ ਆਟ ਪਈ ਛੱਡ ਤਾਂ ਤੇ ਆ ਸੀਗਾ ਬੈਠਾ ਜਾਂਦਾ ਜੀ ਕੰਬਲੀ ਪਿਆ ਸੀਆ ਬਸ ਇੱਕ ਦਮ ਹੀ अघ लॻ गी बी सिलेंडर जी ला शुकरगुज़ारे जी ਉੱਤੇ ਮੇਰੀ ਰਿਹੈਸ ਹੈ ਜੇ ਕਪਤਾਨ ਦੀ ਗੱਲ ਕਰੀ ਕਿੰਨਾ ਕੁਸਰਤ ਦਾ ਕੁਝ ਕਹਿ ਨਹੀਂ ਕੁਝ ਨਹੀਂ ਕਰਦਾ ਬੇਜੀ ਜੀ ਉਹਨਾਂ ਚਿੰਪਟੀ ਕੁਝ ਬਾਰ ਕੋ ਜੀ ਹਾਂਜੀ ਬਾਰਤ ਨਹੀਂ ਕੁਝ ਨਹੀਂ ਪਤਾ ਜੀ ਥੱਲੇ ਤੇ ਜੇ ਥੱਲੇ ਤੇ ਬਿਜਲੀ ਆਣੀ ਸੀ ਬਸ ਉਸ ਤੋਂ ਉਸੇ ਨਿਲਵੰਸ ਨਾਨਾ ਪ੍ਰਧਾਨ ਅਪਾਰਟਮੈਂਟ ਬਣਾ ਲਾ ਜਿਹੜੀ ਹੱਥ ਲਿਖੀ ਕਿਸੇ ਲੱਗੀ ਕੀ ਗੱਲ ਹੋਈ ਸਾਰੀ ਇਹ ਆਪਣੇ ਭਗਵਾਨ ਦਾਸੀ ਹੈ ਪਸ਼ਮਾ ਵਾਲੇ ਉਹਨਾਂ ਦੀ ਰਿਹੈਸ ਤੇ ਨੀਚੇ ਦੁਕਾਨ ਸੀ ਉਤੇ ਗੈਸ ਗਿਜਰ ਦਾ ਟਨਕ ਫਾਟ ਗਿਆ ਉਹ ਫਟਣ ਨਾਲ ਉੱਪਰ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ ਆ ਕੇ ਸਾਰੇ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਤੇ ਫਾਇਰ ਬ੍ਰਿਗੇਡ ਕੰਪਨੀਾਂ ਦੇ ਉਹਨਾਂ ਨੇ ਆ ਕੇ ਫਟਾਫਟ ਆਪ ਦਾ ਮਿਲ ਕੇ ਪਾਣੀ ਨਾਲ ਤੇ ਅੱਗ ਨੂੰ ਬੁਝਾ ਕੇ ਸਾਰਾ ਕੰਟਰੋਲ ਕਰ ਲਿਆ ਜਿਹੜਾ ਨੁਕਸਾਨ ਹੋਇਆ ਉਹ ਮਤਲਬ ਕਿ ਇੱਕ ਲਿਮਟ ਤੇ ਰਹਿ ਗਿਆ ਜੇ ਫਾਇਰ ਬ੍ਰਿਗੇਡ ਨਾ ਆਉਂਦੀ ਬਹੁਤ ਵੱਡਾ ਨੁਕਸਾਨ ਹੋਣਾ ਸੀ ਇਹਦੇ ਨਾਲ ਆਸ-ਪਰੋਸ ਦੀਆਂ ਜਿਹੜੀਆਂ ਮੰਜ਼ਲਾ ਸੀ ਦੁਕਾਨਾਂ ਸੀ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ ਲੇਕਿਨ ਮਲਕੇ ਮੋਕੇ ਤੇ ਕੰਟਰੋਲ ਕਰਨ ਦਾ ਦਿਨ ਸੀਗਾ ਮਿੰਟੋ ਮਿੰਟੀ ਫੜੇ ਲੋਕ ਸਾਰਾ ਸ਼ਹਿਰ ਇਕੱਠਾ ਹੋ ਗਿਆ ਤੇ ਹਰੇਕ ਬੰਦੇ ਨੇ ਸਹਿਯੋਗ ਦਿੱਤਾ ਸਹਿਯੋਗ ਦੇਣ ਦੇ ਨਾਲ ਜਿਹੜਾ ਇਹ ਵੱਡਾ ਹਾਸਲਾ ਸੀ ਇੱਕ ਮਲਕੇ ਬਾਪਰ ਨੂੰ ਰਹਿ ਗਿਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇੱਕ ਛੋਟਾ ਜਿਹਾ ਹਾਸਲਾ ਰਹਿ ਗਿਆ ਮਲਕੇ ਕੰਟਰੋਲ ਦੇ ਵਿੱਚ ਸਾਰਾ ਹੋ ਗਿਆ ਬੱਚੇ ਤਾਂ ਰਹਿ ਗਏ ਕਦਾਂ ਮੌਕੇ ਕਹੇ ਕੌਣ ਕੌਣ ਸੀਗਾ ਤੇਰਾ ਸਾਰਾ ਪਰਿਵਾਰ ਸੀ ਬੱਚੇ ਸੀ ਲੇਡੀਜ਼ ਸੀ ਮਲਕੇ ਉੱਪਰ ਅੱਗ ਲੱਗਣ ਨਾਲ ਲੇਡੀਜ਼ ਨੂੰ ਮਲਕੇ ਕੰਦ ਘਵਾ ਕੇ ਗਵਾਂਡੀਆਂ ਦੇ ਮਤਲਬ ਕਿ ਬਚਤ ਕੀਤੀ ਗਈ ਉਹਦੀ ਦਿਨ ਦਾ ਮਾਹੌਲ ਔਨ ਕਰਕੇ ਤੇ ਲੋਕਾਂ ਦਾ ਇਕਦਮ ਇਕੱਠ ਹੋਣ ਨਾਲ ਤੇ ਫਾਇਰ ਬ੍ਰੀਡ ਜਿਹੜੀ ਮੌਕੇ ਤੇ ਮਿੰਟੋ-ਮਿੰਟੀ ਆ ਗਈ ਨਾਲ ਦੀਆਂ ਪਾਣੀ ਵੀ ਪਿਛਾੜਾ ਸ਼ੁਰੂ ਹੋ ਗਿਆ ਇਹਦੇ ਨਾਲ ਇੱਕ ਬਹੁਤ ਵੱਡਾ ਹਾਸਾ ਹੋਣਾ ਸ਼ਹਿਰੀ ਇਲਾਕੇ ਦੇ ਵਿੱਚ ਆਸਪਰੋਸ਼ ਦੀਆਂ ਦੁਕਾਨਾਂ ਤੇ ਘਰਾਂ ਦਾ ਤੇ ਇਸ ਮਤਲਬ ਕਿ ਦੁਕਾਨ ਘਰ ਦਾ ਵੀ ਨੁਕਸਾਨ ਇੱਕ ਲਿਮਟਡ ਰਹਿ ਗਿਆ ਬਹੁਤ ਮਤਲਬ ਕਿ ਬੜਾ ਨੁਕਸਾਨ ਹੋਣ ਤੋਂ ਬਚਿਆ ਪਰਮਾਤਮਾ ਦੀ ਕਿਰਪਾ ਨਾਲ ਤੇ ਸਾਰੇ ਪਰਿਵਾਰ ਵਾਲੇ ਵੀ ਇਸ ਗੱਲ ਦਾ ਲੋਕਾਂ ਦਾ ਧੰਨਵਾਦ ਕਰਦੇ ਨੇ ਫਾਇਰ ਬਿਗੇਡਾਂ ਦਾ ਵੀ ਪ੍ਰਸ਼ਾਸਨ ਦਾ ਵੀ ਤੇ ਅਸੀਂ ਵੀ ਵਪਾਰ ਮੰਡਲ ਵੱਲੋਂ ਸਾਰਿਆਂ ਦਾ ਜਿੰਨਾ ਸਹਿਯੋਗ ਦੇ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਇੱਕ ਬਹੁਤ ਵੱਡਾ ਹਾਸਾ ਹੋਣ ਤੋਂ ਬਚ ਗਿਆ। ਇਕਬਾਲ ਸਿੰਘ ਜੀ ਇਕਬਾਲ ਸਿੰਘ ਜਿਹੜੀ ਇਹ ਅੱਗ ਲੱਗੀ ਕਿੱਥੇ ਲੱਗੀ ਕੀ ਕੀ ਨੁਕਸਾਨ ਹੋਇਆ ਕਿਵੇਂ ਲੱਗੀ ਕੀ ਗੱਲ ਹੈ? ਹਾਂਜੀ ਸਰ ਇਹ ਅੱਗ ਹੈਗੀ ਆ ਹੰਡੇਆ ਬਾਜ਼ਾਰ ਦੇ ਵਿੱਚ ਹੰਡੇਆ ਬਾਜ਼ਾਰ ਭਗਵਾਨ ਦਾਸ ਜੀ ਨੇ ਜਿਹਨਾਂ ਦਾ ਇਹ ਘਰ ਦਾ ਮਕਾਨ ਦਾ ਹੈਗਾ ਇਹ ਤੇ ਤੀਜੀ ਉੱਪਰ ਮੰਜ਼ਲ ਦੇ ਉੱਪਰ ਅੱਗ ਸੀ ਇਹ। ਹਾਂਜੀ ਤੇ ਸਾਨੂੰ 10:40 ਚੋੜੀਆ ਰਵਗ ਇੱਥੇ ਨੇੜੇ ਫੋਨ ਆਇਆ। ਤੇ ਗੱਡੀ ਅਸੀਂ ਪਹਿਲੇ ਟਾਪ ਨੇ ਤਿੰਨ ਗੱਡੀਆਂ ਕਢਤੀਆਂ ਸਾਨੂੰ ਕੋ ਲੋਕ ਲੱਗ ਜਿਹੜੀ ਸ਼ਹਿਰ ਦੀ ਹੈ ਜੀ ਤੇ ਖਾਸ ਕਰ ਜਿਹੜਾ ਇਹ ਜਾਂ ਮੌਸਮ ਹੈ ਮੀਂਹ ਦਾ ਮੌਸਮ ਹੈ ਦੇ ਵਿੱਚ ਆਮਕਤ ਲੱਗਦੀ ਨਹੀਂ ਤੇ ਲੱਗੂ ਤਾਂ ਭੈਣ ਕੀ ਲੱਗਦੀ ਹੁੰਦੀ ਹੈ ਤੇ ਅੱਗ ਬਹੁਤ ਜ਼ਿਆਦੇ ਸੀ ਤੇ ਉਹ ਜਿਹੜੀ ਹੁਣ ਕੰਟਰੋਲ ਆ ਬਹੁਤ ਜ਼ਿਆਦੇ ਨੁਕਸਾਨ ਇਹਨਾਂ ਦਾ ਕੋਈ ਹੋਰ ਬੰਦਾ ਕੋਈ ਨਸਾਨ ਦਾ ਨਹੀਂ ਹੋਇਆ ਹੈਗਾ ਤੇ ਹੋਰ ਘਰ ਦਾ ਲੱਕਣਾ ਬਗਾਇਦਾ ਹੋ ਘਰ ਦਾ ਨਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ ਤੇ ਇਹਨਾਂ ਦਾ ਜਿਤਕ ਮੇਰੇ ਖਿਆਲ ਅੰਦਾਜ਼ਾ ਵੀ ਕਪੜੇ ਕੋਪੜ ਦਾ ਕੰਮ ਸੀ ਰੋਂਦਾ ਜਾਂ ਹੋਰ ਇਦਾਂ ਮੈਂ ਸੀਗਾ ਕੋਈ ਨਿਸ਼ਾਨ ਕਾਫੀ ਹੋਇਆ ਉਹਨਾਂ ਦੇ ਵਜਿ ਸੇ ਤੇ ਕੋਈ ਇਹ ਕਾਰਨ ਪਤਾ ਲੱਗਿਆ ਕਿਵੇਂ ਲੱਗਿਆ ਜੀ ਕਾਰਨ ਕੁਛ ਇੱਕ ਤਾਂ ਕਹਿੰਦੇ ਸੀ ਵੀ ਆਪਣੇ ਛੋੜ ਦਾ ਜੀ ਕੁਛ ਗੀਜਰ ਫਟਿਆ ਕਹਿੰਦੇ ਗੈਸ ਗੀਜਰ ਨਾ ਉਹਦੇ ਨਾਲ ਮੇਨ ਵਜਾ ਗਿਆ ਉਹਦਾ ਹੋਇਆ ਜੀ ਤੁਸੀਂ ਦੇਖਿਆ ਹੋਊਗਾ ਕਿ نیچے ਵੀ ਫਟਿਆ ਸੀ ਨਹੀਂ ਹਲ ਹੈ ਇਦਾਂ ਹਜੇ ਚੱਲੀ ਜਾਂਦੀ ਆ ਕਾਰਵਾਈ ਅਜੇ ਅਸੀਂ ਚੈੱਕ ਕਰਦੇ ਆਂਗੇ ਬੰਦੇ ਲੱਗੇ ਹੋਏ ਆਪਣੇ ਅੱਗ ਦੇ ਕਾਬੂ ਵਾਲੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਹੈ ਜੀ ਸਾਰਾ ਮਾਲ ਦੀ ਹਾਲਤ ਕਿ ਨਹੀਂ ਹੈ ਨਹੀਂ ਨਹੀਂ ਉਦਾਂ ਕੋਈ ਨਹੀਂ ਕਿੰਨੀਆਂ ਗੱਡੀਆਂ ਲੱਗੀਆਂ ਗੱਡੀਆਂ 3-4 ਗੱਡੀਆਂ ਲੱਗ ਫਾਇਰ ਦੀਆਂ ਤਿੰਨੇ ਪਹਿਲੇ ਪਹਿਲੇ ਟਰਨ ਅਸੀਂ ਤਿੰਨੇ ਹੀ ਗੱਡੀਆਂ ਲੋਕ ਲੱਗਦਾ ਵਜਾ ਕਰਕੇ ਇੱਕ ਗੱਲ ਦੇਖੀ ਕਿ ਬਾਜ਼ਾਰ 'ਚ ਜਿਵੇਂ ਅੱਜ ਹਾ ਲੋਡ ਪਈ ਤੇ ਤਾਰਾਂ ਦੇ ਜਾਲ ਬਹੁਤ ਦਿੱਕਤ ਦੇ ਦਸਾਮਣ ਬਹੁਤ ਜ਼ਿਆਦਾ ਜੀ ਹਜੇ ਵੀ ਜਿਹੜਾ 5-4 ਮਿੰਟ ਸਾਨੂੰ ਇੱਥੇ ਮਾੜਾ ਮਟਾ ਇਧਰ ਲੱਗ ਗਿਆ ਪਹਿਲਾਂ ਇਧਰਲੀ ਗਲੀ ਵੀ ਦੀਆਂ ਇਹ ਗੱਡੀਆਂ ਇਦੋਂ ਤਾਰਾਂ ਫਸ ਗਈਆਂ ਫੇਰ ਦੁਬਾਰਾ ਉਧਰ ਦੀ ਲੈ ਕੇ ਆਉਣੇ ਵੀ ਗੱਡੀ ਤੇ ਹਜੇ ਵਸੇ ਲਾ ਲੋ ਸਾਡੇ ਡਰਾਈਵਰ ਭਾਈ ਜਾ ਰਹੇ ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਬਾਈ ਰਹੀ ਹੈਗੀ ਤੇ ਉਦੋਂ ਸਾਰੇ ਸਾਥੀ ਮੰਨ ਕੇ ਚੱਲੋ ਮਿੰਟੋ ਮਿੰਟੀ ਇੱਥੇ ਵੀ ਉਦਾਂ ਜਿਹੜਾ ਕੋਈ ਕੰਮ ਕਰਨ ਵਾਲਾ ਸੀਗਾ ਚਾਹੇ ਕੋਈ ਦੁਕਾਨਦਾਰ ਆ ਚਾਹੇ ਘਰ ਵਾਲਾ ਸਾਰਿਆਂ ਨਾਲ ਮਿਲ ਕੇ ਹੀ ਬਹੁਤ ਵਧੀਆ ਹੈ ਜਿਹੜੇ ਇਦਾਂ ਦੇ ਕੰਮ ਹੁੰਦੇ ਆ ਨਾਲ ਮਿਲ ਕੇ ਜਿਆਦੇ ਹੁੰਦੇ ਆ ਇੱਕ ਹੋਂਦਾ ਦਾ ਕੋਈ ਵੀ ਨਹੀਂ ਕਰ ਸਕਦਾ ਚਾਹੇ ਫੈਰ ਵਾਲਾ ਚਾਹੇ ਕੋਈ ਪੁਲਿਸ ਵਾਲਾ ਚਾਹੇ ਕੋਈ ਆਮ ਕੁੱਲ ਕਿੰਨੇ ਟੀਮ ਮੈਂਬਰ ਸੀ ਤੁਹਾਡੀ ਇਹ ਤਾਂ 20 ਦੇ ਕਰੀਬ ਹੈਗੇ ਜੀ ਐਸੇ ਮੌਕੇ ਤੇ ਹਾਜ਼ਰ ਕੀ ਲੋਕਾਂ ਦਾ ਸਹਿਯੋਗ ਮੇਰੀ ਅਨੰਦ ਬਹੁਤ ਜ਼ਿਆਦੇ ਵਧੀਆ ਜੀ ਬਹੁਤ ਜ਼ਿਆਦੇ ਇਦਾਂ ਹੀ ਅਸੀਂ ਕਹਿੰਦੇ ਹੁਣ ਆਮ ਜਿੱਥੇ ਵੀ ਜਾਂਦੇ ਆ ਵੀ ਲੋਕਾਂ ਦੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜਾਵੇ ਹੁੰਦਾ ਜਦੋਂ ਵਿੱਚ ਆਮ ਜਗਾ ਤੇ ਕੀ ਹੁੰਦਾ ਵੀ ਕਿਸੇ ਨੇ ਪਾਇਪ ਖਿੱਚ ਲਿਆ ਕਿਸੇ ਨੇ ਮੂਹਰੇ ਕੁਝ ਕਰਤਾ ਫਿਰ ਦਿੱਕਤ ਆਉਂਦੀ ਹੈ ਜੀ ਇਥੇ ਲੋਕਾਂ ਨੇ ਬਹੁਤ ਪਬਲਿਕ ਨੇ ਸਾਥ ਦਿੱਤਾ ਜੀ